ਜੋ ਦੱਸਣ ਲੱਗੀ ਆ ਨਾ ਜੀ, ਬਹੁਤ ਸ਼ਰਮਨਾਕ ਹੈ, ਪਰ ਸੱਚ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਗਸੀਰ ਸਿੰਘ ਫਿਰੋਜ਼ਪੁਰ ਦੇ ਜਲਾਲਾਬਾਦ ਚ ਰਹਿੰਦੇ ਹੁੰਦੇ ਆ। ਉਹਨਾਂ ਦੇ ਤਿੰਨ ਮੁੰਡੇ ਹੁੰਦੇ ਆ, ਜਿਨ੍ਹਾਂ ਚੋਂ ਵੱਡਾ ਮੁੰਡਾ ਕਈ ਸਾਲਾਂ ਤੋਂ ਜਰਮਨੀ 'ਚ ਹੀ ਸੈਟਲ ਹੁੰਦਾ ਤੇ Punjab ਉਹ ਆਪਣੇ ਟੱਬਰ ਕੋਲ ਨਾ ਦੇ ਬਰਾਬਰ ਹੀ ਆਉਂਦਾ ਹੁੰਦਾ। ਹੁਣ ਜਗਸੀਰ ਸਿੰਘ ਨੂੰ ਅਕਸਰ ਪੁੱਤ ਦੀ ਯਾਦ ਸਤਾਉਂਦੀ ਰਹਿੰਦੀ ਆ ਤੇ ਇਸੇ ਕਰਕੇ ਉਹ ਪਹਿਲਾਂ ਤੋਂ ਆਪਣਾ ਮਨ ਬਣਾ ਲੈਂਦੇ ਆ, ਫੈਸਲਾ ਕਰ ਲੈਂਦੇ ਆ ਕਿ ਆਪਣੀਆਂ ਬਾਕੀ ਦੋ ਔਲਾਦਾਂ ਨੂੰ, ਉਹ ਕੁਲਵੰਤ ਸਿੰਘ ਨੂੰ ਤੇ ਬਸੰਤ ਸਿੰਘ ਨੂੰ, ਉਹ ਵਿਦੇਸ਼ ਨਹੀਂ ਭੇਜਣਗੇ। Punjab 'ਚ ਇੱਕ ਦੌਰ ਸੀ ਜਦੋਂ ਪੁਰਾਣੇ ਕੰਮ ਧੰਦੇ ਠੱਪ ਹੋਏ ਤੇ ਨਵੇਂ ਦਾ ਤਾਂ ਸਵਾਲ ਹੀ ਨਹੀਂ ਸੀ। ਇਸ ਦੀ ਮਾਰ ਜਗਸੀਰ ਸਿੰਘ ਦੇ ਕਾਰੋਬਾਰ ਤੇ ਵੀ ਪਈ। ਉਦੋਂ ਫਿਰ ਜਗਸੀਰ ਸਿੰਘ ਆਪਣੇ ਦਿਲ ਤੇ ਪੱਥਰ ਰੱਖ ਕੇ ਆਪਣੇ ਪੁੱਤ ਬਸੰਤ ਸਿੰਘ ਨੂੰ ਵਿਦੇਸ਼ ਵੱਲ ਮੋੜ ਦਿੰਦੇ ਆ, ਆਪਣਾ ਫੈਸਲਾ ਬਦਲ ਦਿੰਦੇ ਆ। ਬਸੰਤ ਸਿੰਘ ਸ਼ੁਰੂ ਤੋਂ ਹੀ Finland ਜਾ ਕੇ ਆਪਣਾ ਕੋਈ ਨਿੱਜੀ ਕੰਮ ਕਰਨਾ ਚਾਹੁੰਦਾ ਸੀ, ਪਰ ਬਾਪੂ ਦੀ ਪਰਮਿਸ਼ਨ ਦੇ ਚੱਕਰ 'ਚ ਰੁਕਿਆ ਹੋਇਆ ਸੀ। ਸੋ ਹੁਣ ਜਦੋਂ ਬਾਪੂ ਜਗਸੀਰ ਆਪ ਕਹਿ ਰਿਹਾ ਹੁੰਦਾ ਜਾਣ ਨੂੰ, ਤਾਂ ਉਹ ਖੁਸ਼ ਹੋ ਜਾਂਦਾ ਹੈ। ਪਰ ਦੂਜੇ ਪਾਸੇ ਉਹ ਆਪਣੇ ਟੱਬਰ ਨਾਲ ਵੀ ਕਾਫੀ ਅਟੈਚਡ ਹੁੰਦਾ ਹੈ। ਉਹਨੂੰ ਪਰਿਵਾਰ ਛੱਡਣ ਦਾ ਵੀ ਗਮ ਹੁੰਦਾ ਹੈ। ਤੇ ਨਾਲੇ ਇੱਕ ਗੱਲ ਹੋਰ, ਇਸ ਦੀ ਇੱਕ ਸੋਹਣੀ ਸੁਨੱਖੀ ਪ੍ਰੇਮਿਕਾ ਵੀ ਹੁੰਦੀ ਹੈ, Jatinder Pal Kaur. Jatinder Pal Kaur ਕੋਲ ਹੀ ਰਹਿਣ ਵਾਲੇ ਸਾਧੂ ਸਿੰਘ ਦੀ ਕੁੜੀ ਹੁੰਦੀ ਹੈ। ਤਿੰਨ ਸਾਲਾਂ ਤੋਂ ਬਸੰਤ ਸਿੰਘ ਤੇ Jatinder Pal Kaur ਦਾ ਅਫੇਅਰ ਚੱਲ ਰਿਹਾ ਹੁੰਦਾ ਹੈ, ਪਰ ਇਹਨਾਂ ਦੋਵਾਂ ਦਾ ਮਿਲਣਾ Jatinder Pal Kaur ਦੇ ਪਿਤਾ ਸਾਧੂ ਸਿੰਘ ਨੂੰ ਪਸੰਦ ਨਹੀਂ ਹੁੰਦਾ। ਉਹ ਇਸ ਰਿਸ਼ਤੇ ਦੇ ਪੂਰੇ ਖਿਲਾਫ ਹੁੰਦੇ ਨੇ। ਖੈਰ, ਜਦੋਂ ਪ੍ਰੇਮਿਕਾ Jatinder Pal Kaur ਨੂੰ ਪਤਾ ਲੱਗਦਾ ਹੈ ਕਿ ਉਸ ਦਾ ਬਸੰਤ Finland ਜਾ ਰਿਹਾ ਹੈ, ਉਹ ਬੜਾ ਰੋਂਦੀ ਹੈ। ਉਹ ਬਸੰਤ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਛੱਡ ਕੇ ਜਾ ਰਿਹਾ ਹੈ। ਅੱਗੋਂ ਬਸੰਤ ਕਹਿੰਦਾ ਹੈ ਕਿ ਤੂੰ ਖੁਸ਼ ਹੋ ਕਿ ਤੇਰਾ ਵਿਆਹ ਇੱਕ ਐਨ ਆਰ ਆਈ ਨਾਲ ਹੋ, ਨਾਲੇ ਫਿਰ ਤੇਰੇ ਬਾਪੂ ਨੂੰ ਵੀ ਸਾਡੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਹੋ। ਬਸੰਤ ਸਿੰਘ Jatinder Pal Kaur ਨਾਲ ਬੇਵਫਾਈ ਨਾ ਕਰਨ ਦਾ ਤੇ ਉਸੇ ਨਾਲ ਵਿਆਹ ਕਰਨ ਦਾ ਵਾਅਦਾ ਕਰਦਾ ਹੈ। ਸੰਨ ਉੱਨੀ ਸੌ ਅਠਾਸੀ ਦੇ ਐਂਡ 'ਚ ਬਸੰਤ ਸਿੰਘ Finland ਚਲਾ ਜਾਂਦਾ ਹੈ। ਹੁਣ ਬਸੰਤ ਦੇ ਜਾਣ ਤੋਂ ਬਾਅਦ Jatinder Pal Kaur ਦਾ ਬਾਪੂ ਇਤਮਿਨਾਨ ਚ ਆ ਜਾਂਦਾ ਹੈ। ਉਹਨੂੰ ਲੱਗਦਾ ਹੈ ਕਿ ਵਿਦੇਸ਼ ਗਿਆ ਕਿਹੜਾ ਕੋਈ ਵਾਪਸ ਮੁੜਦਾ। ਉਹ Jatinder Pal Kaur ਲਈ ਰਿਸ਼ਤੇ ਦੇਖਣਾ ਸ਼ੁਰੂ ਕਰ ਦਿੰਦਾ ਹੈ, ਪਰ ਹਰ ਰਿਸ਼ਤੇ ਨੂੰ ਜਤਿੰਦਰ ਮਨਾ ਕਰ ਦਿੰਦੀ ਹੈ। ਉਹ ਬਸੰਤ ਤੋਂ ਇਲਾਵਾ ਕਿਸੇ ਹੋਰ ਨਾਲ ਲਾਵਾਂ ਨਹੀਂ ਲੈਣੀਆਂ ਚਾਹੁੰਦੀ ਹੁੰਦੀ। ਉਧਰ ਬਸੰਤ ਸਿੰਘ Finland 'ਚ ਇੱਕ ਨੌਕਰੀ ਕਰਦਾ ਹੁੰਦਾ ਹੈ। ਗ੍ਰੀਨ ਕਾਰਡ ਛੇਤੀ ਮਿਲੇ, ਇਹੀ ਕੋਸ਼ਿਸ਼ ਹੁੰਦੀ ਹੈ ਉਸਦੀ। ਉਹ ਉੱਥੇ ਆਪਣਾ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ ਹੁੰਦਾ ਹੈ ਤੇ ਫਿਰ Punjab ਜਾ ਕੇ ਉਸਦਾ Jatinder Pal Kaur ਨਾਲ ਵਿਆਹ ਕਰਨ ਦਾ ਇਰਾਦਾ ਹੁੰਦਾ ਹੈ। ਬਸੰਤ ਸਿੰਘ ਦੇ ਸਾਰੇ ਸੁਪਨੇ ਪੂਰੇ ਹੁੰਦੇ ਨੇ, ਪਰ ਵਕਤ ਬਾਹਲਾ ਲੱਗ ਜਾਂਦਾ ਹੈ। ਨੌਂ ਸਾਲ ਲੱਗ ਜਾਂਦੇ ਨੇ ਉਸ ਨੂੰ ਉੱਥੇ ਪਹੁੰਚਦਿਆਂ, ਜੋ ਉਸਨੇ ਸਭ ਆਪਣੇ ਵਾਸਤੇ ਸੋਚਿਆ ਹੁੰਦਾ ਹੈ। ਸੰਨ ਉੱਨੀ ਸੌ ਸਤਾਨਵੇਂ ਚ ਬਸੰਤ ਸਿੰਘ Punjab ਆਉਂਦਾ ਹੈ। ਉਸ ਦੀ ਉਮਰ ਅਠੱਤੀਆਂ ਦੀ ਹੋ ਚੁੱਕੀ ਹੁੰਦੀ ਹੈ ਤੇ ਜਤਿੰਦਰ ਕੌਰ ਵੀ ਕਰੀਬ ਤੇਤੀਆਂ ਦੀ।
ਜਦੋਂ ਉਹ Punjab ਆਉਂਦਾ ਹੈ ਇੰਨੇ ਸਾਲ ਬਾਅਦ, ਜਤਿੰਦਰ ਬੜੀ ਖੁਸ਼ ਹੁੰਦੀ ਹੈ। ਉਹਨੇ ਪਤਾ ਨਹੀਂ ਕਿੰਨੇ ਤਾਨੇ ਮਿਹਣੇ ਸੁਣੇ ਹੋਣਗੇ ਇੰਨੇ ਸਾਲਾਂ ਦੇ ਇੰਤਜ਼ਾਰ ਲਈ, ਪਤਾ ਨਹੀਂ ਕਿੰਨਾ ਕੁਝ ਸਿਹਾ ਹੋਏਗਾ। ਉਹ ਤਾਂ ਟਾਈਮ ਵੀ ਹੋਰ ਸੀ, ਪਰ ਉਸ ਦੀ ਸਾਰੀ ਪੀੜ ਧੁੰਦਲੀ ਹੋ ਜਾਂਦੀ ਹੈ ਜਦੋਂ ਬਸੰਤ Punjab ਆ ਜਾਂਦਾ ਹੈ। ਹੁਣ ਵਿਆਹ ਦੀ ਉਮਰ ਦੋਵਾਂ ਲਈ ਨਿਕਲ ਰਹੀ ਹੁੰਦੀ ਹੈ, ਸੋ ਇਹਨਾਂ ਦੀ ਪਹਿਲ ਹੁੰਦੀ ਆ ਕਿ ਪਹਿਲਾਂ ਵਿਆਹ ਕਰ ਲਈਏ। ਬਸੰਤ ਸਿੰਘ ਦੇ ਟੱਬਰ ਨੂੰ ਤਾਂ ਕੋਈ ਖੈਰ ਪ੍ਰੋਬਲਮ ਨਹੀਂ ਹੁੰਦੀ ਵਿਆਹ ਤੋਂ, ਪਰ Jatinder Pal Kaur ਦੇ ਘਰ ਦੇ ਅਜੇ ਵੀ ਇਸ ਰਿਸ਼ਤੇ ਨੂੰ ਹਾਮੀ ਨਹੀਂ ਭਰਦੇ। ਪਰ ਇਸ ਵਾਰ ਜਤਿੰਦਰ ਵੀ ਕਹਿ ਦਿੰਦੀ ਆ ਕਿ ਵਿਆਹ ਤਾਂ ਇੱਥੇ ਹੀ ਹੋਊ, ਜੋ ਬੇਇੱਜ਼ਤੀ ਮਹਿਸੂਸ ਕਰਦਾ ਉਹ ਪਿੰਡ ਛੱਡ ਕੇ ਚਲਾ ਜਾਏ। ਹੁਣ Jatinder Pal Kaur ਦੇ ਘਰਦਿਆਂ ਨੂੰ ਇਹ ਸਮਝ ਆ ਚੁੱਕੀ ਹੁੰਦੀ ਆ ਕਿ ਕੁੜੀ ਨੇ ਉਹਨਾਂ ਦੀ ਨਹੀਂ ਮੰਨਣੀ, ਸੋ ਉਹ ਸੱਚੀ ਹੀ ਕੁਝ ਦਿਨਾਂ ਲਈ ਕਿਤੇ ਪਿੰਡ ਤੋਂ ਬਾਹਰ ਚਲੇ ਜਾਂਦੇ ਨੇ। ਉਹਨਾਂ ਨੂੰ ਕੀ ਦਿੱਕਤ ਹੁੰਦੀ ਹੈ ਇਸ ਰਿਸ਼ਤੇ ਤੋਂ, ਇਹ ਮੈਂ ਨਹੀਂ ਜਾਣਦੀ। ਇਧਰ ਦਸੰਬਰ ਉੱਨੀ ਸੌ ਸਤਾਨਵੇਂ ਚ ਬਸੰਤ ਸਿੰਘ ਤੇ Jatinder Pal Kaur ਦਾ ਵਿਆਹ ਹੋ ਜਾਂਦਾ ਹੈ। ਇਹ ਤਿੰਨ ਮਹੀਨੇ ਨਾਲ ਰਹਿੰਦੇ ਨੇ ਤੇ ਫਿਰ ਬਸੰਤ ਸਿੰਘ ਇਕੱਲਾ Finland ਚਲਾ ਜਾਂਦਾ ਹੈ। ਅਠਾਨਵੇਂ ਚ ਉਹ ਜਤਿੰਦਰ ਕੌਰ ਨੂੰ ਵੀ ਆਪਣੇ ਕੋਲ Finland ਬੁਲਾ ਲੈਂਦਾ ਹੈ। ਸੋ ਇੱਥੇ ਇੱਕ ਲਵ story ਮੁਕੰਮਲ ਹੁੰਦੀ ਨਜ਼ਰ ਆਉਂਦੀ ਹੈ। ਨੌਂ ਸਾਲ ਇੰਤਜ਼ਾਰ ਕੀਤਾ ਇਹਨਾਂ ਨੇ ਇੱਕ ਦੂਜੇ ਦਾ, ਅੱਜਕੱਲ ਕੌਣ ਕਰਦਾ ਹੈ? ਖੈਰ, ਟਾਈਮ ਵੀ ਤੇਜ਼ੀ ਨਾਲ ਚੱਲ ਰਿਹਾ ਹੁੰਦਾ ਹੈ। Jatinder Pal Kaur ਤੇ ਬਸੰਤ ਸਿੰਘ ਨੂੰ ਦੋ ਧੀਆਂ ਤੇ ਦੋ ਪੁੱਤਾਂ ਦੀ ਦਾਤ ਮਿਲਦੀ ਹੈ। ਚਾਰ ਬੱਚਿਆਂ ਦੀ ਮਾਂ ਹੋਣ ਦੇ ਬਾਵਜੂਦ Jatinder Pal Kaur ਕਹਿੰਦੇ ਆ ਵੀ ਕਾਫੀ ਮੇਨਟੇਨਡ ਹੁੰਦੀ ਹੈ, ਪਰ ਬਸੰਤ ਸਿੰਘ ਜ਼ਿਆਦਾ ਕੰਮ ਦੇ ਪ੍ਰੈਸ਼ਰ ਤੇ ਸ਼ਰਾਬ ਪੀਣ ਕਰਕੇ ਛੇਤੀ ਏਜਡ ਲੱਗਣਾ ਸ਼ੁਰੂ ਹੋ ਜਾਂਦਾ ਹੈ। ਬਸੰਤ ਸਿੰਘ ਰਹਿੰਦਾ ਤਾਂ Finland ਹੁੰਦਾ ਹੈ, ਰੈਸਟੋਰੈਂਟ ਵੀ ਖਾਸਾ ਵਧੀਆ ਚੱਲ ਰਿਹਾ ਹੁੰਦਾ ਹੈ, ਪਰ ਉਸ ਦਾ ਦਿਲ Punjab 'ਚ ਹੀ ਹੁੰਦਾ ਹੈ। ਉਸਨੇ ਸੋਚਿਆ ਹੁੰਦਾ ਹੈ ਕਿ ਇੱਕ ਦਿਨ Punjab ਵਾਪਸ ਚਲੇ ਜਾਣਾ ਤੇ ਉੱਥੇ ਖੇਤੀਬਾੜੀ ਕਰਨੀ ਤੇ ਉੱਥੇ ਹੀ ਰਹਿਣਾ। ਇਸੇ ਕਰਕੇ ਉਹ Punjab 'ਚ ਕਈ ਮਹਿੰਗੀਆਂ ਪ੍ਰਾਪਰਟੀਆਂ ਵੀ ਖਰੀਦਦਾ ਰਹਿੰਦਾ ਹੈ। ਪਰ ਇਹ ਗੱਲ Jatinder Pal Kaur ਨੂੰ ਪਸੰਦ ਨਹੀਂ ਹੁੰਦੀ। ਉਹ ਨਹੀਂ ਚਾਹੁੰਦੀ ਹੁੰਦੀ ਮਹੀਨੇ ਦੋ ਮਹੀਨੇ ਤੋਂ ਵੱਧ Punjab 'ਚ ਰਿਹਾ ਜਾਏ। ਉਹ ਚਾਹੁੰਦੀ ਹੁੰਦੀ ਆ ਬਸੰਤ ਸਿੰਘ Finland 'ਚ ਹੀ ਪ੍ਰਾਪਰਟੀ ਖਰੀਦੇ, ਪਰ ਉਹ ਜਦੋਂ ਇਹ ਗੱਲ ਨਹੀਂ ਮੰਨਦਾ ਤਾਂ ਇਹਨਾਂ ਦੇ ਆਪਸ 'ਚ ਝਗੜੇ ਵੀ ਬਹੁਤ ਹੁੰਦੇ ਨੇ ਤੇ ਹੁੰਦੇ ਰਹਿੰਦੇ ਨੇ। Jatinder Pal Kaur ਹੁਣ ਬਹੁਤ ਇਕੱਲਾ ਫੀਲ ਕਰਦੀ ਹੁੰਦੀ ਹੈ। ਉਹ ਆਪਣੇ ਪਰਿਵਾਰ ਨਾਲ ਵੀ ਸੁਲ੍ਹਾ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਹੁਣ ਉਹ Jatinder Pal Kaur ਨੂੰ ਐਕਸੈਪਟ ਨਹੀਂ ਕਰਨਾ ਚਾਹੁੰਦੇ ਹੁੰਦੇ। ਹਾਂ, ਭੈਣ ਤੇ ਜੀਜੇ ਨਾਲ ਇਸ ਦੀ ਗੱਲਬਾਤ ਹੁੰਦੀ ਹੈ। ਹੁਣ ਸਾਲ 'ਚ ਦੋ ਵਾਰ ਜਤਿੰਦਰ ਤੇ ਬਸੰਤ Punjab ਜਾਂਦੇ ਹੁੰਦੇ ਆ, ਪਰ ਦੋਵੇਂ ਵੱਖ-ਵੱਖ। ਬਸੰਤ ਦੇ ਪਿਤਾ ਜਗਸੀਰ ਸਿੰਘ ਦੀ ਡੈਥ ਹੋ ਚੁੱਕੀ ਹੁੰਦੀ ਆ। ਉਹ ਜਦੋਂ ਵੀ Punjab ਆਉਂਦਾ ਹੁੰਦਾ, ਮਲਕ ਪਿੰਡ 'ਚ ਰਹਿੰਦੇ ਆਪਣੇ ਭਰਾ ਕੁਲਵੰਤ ਸਿੰਘ ਦੇ ਘਰੇ ਹੀ ਰੁਕਦਾ ਹੁੰਦਾ। ਨਵੰਬਰ ਦੋ ਹਜ਼ਾਰ ਪੰਜ 'ਚ Jatinder Pal Kaur Punjab ਆਉਂਦੀ ਆ ਤੇ ਆਪਣੀ ਭੈਣ ਦੇ ਘਰ ਰੁਕਦੀ ਆ। Finland ਜਾਣ ਤੋਂ ਇੱਕ ਸ਼ਾਮ ਪਹਿਲਾਂ ਭਣੇਵੇਂ ਬੱਬੀ ਨੇ ਮਾਸੀ ਜਤਿੰਦਰ ਨੂੰ ਕਿਹਾ ਕਿ ਮਾਸੀ, ਮੈਨੂੰ ਵੀ Finland ਲੈ ਜਾ। ਅੱਗੋਂ ਮਾਸੀ ਜਤਿੰਦਰ ਕੌਰ ਕਹਿੰਦੀ ਆ ਵੀ ਪੁੱਤ, ਹੁਣ ਪਹਿਲਾਂ ਵਾਲਾ ਸੌਖਾ ਹਿਸਾਬ ਨਹੀਂ ਰਹਿ ਗਿਆ, ਕਿਸੇ ਵੀ ਦੇਸ਼ ਪੱਕਾ ਹੋਣ ਲਈ, ਸੈਟਲ ਹੋਣ ਲਈ ਹੁਣ ਬੜੀਆਂ ਫਾਰਮੈਲਿਟੀਆਂ ਨੇ ਤੇ ਮਿਹਨਤ ਤਾਂ ਪੁੱਛੋ ਹੀ ਨਾ। ਇਹ ਸਭ ਸੁਣ ਕੇ ਵੀ ਬੱਬੀ ਮਾਸੀ ਦੇ ਪਿੱਛੇ ਪਿਆ ਰਹਿੰਦਾ ਹੈ। ਕੋਲ ਬੱਬੀ ਦੇ ਮਾਪਿਓ ਯਾਨੀ Jatinder Pal Kaur ਦੀ ਭੈਣ ਤੇ ਜੀਜਾ ਵੀ ਬੈਠੇ ਹੋਏ ਨੇ। ਅੱਗੋਂ ਮਾਸੀ ਕਹਿੰਦੀ ਆ, ਚੱਲ ਵੇਖਦੇ ਆ। ਚਾਰੋਂ ਗੱਲਾਂ ਬਾਤਾਂ ਕਰਦੇ ਨੇ, ਇੱਕੋ ਕਮਰੇ 'ਚ ਹੀ ਗੱਲਾਂ ਬਾਤਾਂ ਕਰਦੇ ਸੌਂ ਜਾਂਦੇ ਨੇ। ਇੱਕ ਵੀਡੀਓ ਰੈਫਰੈਂਸ ਦੇ ਮੁਤਾਬਕ ਰਾਤ Jatinder Pal Kaur ਜਦੋਂ ਵਾਸ਼ਰੂਮ ਜਾਣ ਲਈ ਉੱਠਦੀ ਆ ਤਾਂ ਉਸ ਦੀ ਨਜ਼ਰ ਉਸ ਦੇ ਸੁੱਤੇ ਭਾਂਜੇ ਬੱਬੀ ਤੇ ਪੈਂਦੀ ਹੈ। ਕੁਝ ਵਕਤ ਲਈ ਉਸ ਦੇ ਥਾਟਸ ਉਹਨੂੰ ਇਹ ਭੁਲਾ ਦਿੰਦੇ ਨੇ ਕਿ ਬੱਬੀ ਉਸ ਦੇ ਪੁੱਤਾਂ ਵਰਗਾ ਹੈ, ਉਸ ਦਾ ਭਣੇਵਾਂ ਹੈ, ਭਾਂਜਾ ਹੈ। ਕੁਝ ਦੇਰ ਬਾਅਦ ਜਤਿੰਦਰ ਕੌਰ ਤਿਆਰ ਹੁੰਦੀ ਆ ਕਿਉਂਕਿ ਉਸਨੇ ਅੱਜ Finland ਲਈ ਨਿਕਲਣਾ ਹੁੰਦਾ ਹੈ ਤੇ ਬੱਬੀ ਹੀ ਉਹਨੂੰ ਦਿੱਲੀ ਡ੍ਰੌਪ ਕਰਕੇ ਆਉਂਦਾ ਹੈ। ਦੋ ਹਜ਼ਾਰ ਛੇ 'ਚ Jatinder Pal Kaur ਫੇਰ Punjab ਆਉਂਦੀ ਹੈ ਭੈਣ ਦੇ ਘਰੇ। ਉਸ ਰਾਤ ਸਭ ਦੇ ਸੌਣ ਤੋਂ ਬਾਅਦ ਉਹ ਬੱਬੀ ਕੋਲ ਆਉਂਦੀ ਹੈ ਤੇ ਉਸ ਨਾਲ ਉਹ ਕਰਨ ਦੀ ਕੋਸ਼ਿਸ਼ ਕਰਦੀ ਹੈ ਜੋ ਇੱਕ ਮਾਸੀ ਭਾਂਜੇ ਦੇ ਰਿਸ਼ਤੇ ਨੂੰ ਕਲੰਕਿਤ ਕਰ ਦੇਵੇ। ਪਰ ਬੱਬੀ ਡਰ ਜਾਂਦਾ ਹੈ। ਉਹ ਕਹਿੰਦਾ ਹੈ ਕਿ ਤੁਸੀਂ ਮੇਰੇ ਮਾਸੀ ਜੀ ਹੋ, ਇਹ ਕੀ ਕਰ ਰਹੇ ਹੋ? ਅੱਗੋਂ Jatinder Pal Kaur ਕਹਿੰਦੀ ਆ ਕਿ ਤੂੰ ਐਨ ਆਰ ਆਈ ਬਣਨਾ ਹੈ ਕਿ ਨਹੀਂ? ਜੇ ਬਣਨਾ ਹੈ ਤਾਂ ਸਭ ਪਾਪ ਪੁੰਨ ਭੁੱਲ ਜਾ, ਮੈਂ ਤੇਰੀ ਲਾਈਫ ਸੈੱਟ ਕਰ ਦੂੰਗੀ। ਅੱਗੋਂ ਬੱਬੀ ਵੀ ਲਾਲਚ 'ਚ ਆ ਜਾਂਦਾ ਹੈ ਤੇ ਫਿਰ ਇਹ ਦੋਵੇਂ ਉਹ ਪਾਪ ਕਰ ਜਾਂਦੇ ਨੇ, ਰਿਸ਼ਤੇ ਨੂੰ ਕਲੰਕਿਤ ਕਰਨ ਵਾਲਾ। ਤੇ ਇੱਕ ਵੀਡੀਓ ਰੈਫਰੈਂਸ ਮੁਤਾਬਕ ਇਹ ਇੱਕ ਵਾਰ ਨਹੀਂ, ਬਾਰ-ਬਾਰ ਹੁੰਦਾ ਹੈ। ਹੁਣ ਜਦੋਂ Jatinder Pal Kaur Finland ਜਾਣ ਲੱਗਦੀ ਹੈ ਤਾਂ ਉਹ ਕੁਝ ਪੈਸੇ ਬੱਬੀ ਨੂੰ ਫੜਾਉਂਦੀ ਹੈ ਕਿ ਜਾ ਕੇ ਐਸ਼ ਕਰ, ਤੇਰਾ ਮਾਸੜ ਜਦੋਂ ਇੰਡੀਆ ਆਊਗਾ ਉਸ ਹੱਥ ਮੈਂ ਪੰਜ ਲੱਖ ਰੁਪਏ ਭੇਜ ਦਊਂ, ਕਹਿ ਦਊਂ ਬੱਬੀ ਨੇ ਨਵੀਂ ਗੱਡੀ ਲੈਣੀ ਹੈ। ਅੱਗੋਂ ਬੱਬੀ ਕਹਿੰਦਾ ਹੈ ਪਰ ਜੇ ਮਾਸੜ ਨੇ ਪੈਸੇ ਵਾਪਸ ਮੰਗੇ ਤਾਂ? ਅੱਗੋਂ Jatinder Pal Kaur ਕਹਿੰਦੀ ਆ ਕਿ ਤੂੰ ਐਸ਼ ਕਰ, ਬਾਕੀ ਤੂੰ ਮੇਰੇ ਤੇ ਛੱਡ ਦੇ। Jatinder Pal Kaur Finland ਚਲੀ ਜਾਂਦੀ ਹੈ। ਹੁਣ ਅਗਲੀ ਵਾਰ ਬਸੰਤ ਸਿੰਘ Punjab ਆਉਂਦਾ ਹੈ। ਬੱਬੀ ਉਸਦੇ ਡਰਾਈਵਰ ਦੇ ਤੌਰ ਤੇ ਉਸ ਦੇ ਨਾਲ ਹੁੰਦਾ ਹੈ, ਪਰ ਉਸ ਫੇਰੀ ਦੌਰਾਨ ਬਸੰਤ ਸਿੰਘ ਨੂੰ ਤੇ ਬੱਬੀ ਨੂੰ Ludhiana ਤੋਂ ਕੋਈ ਕਿਡਨੈਪ ਕਰ ਲੈਂਦਾ ਹੈ। ਇਹ ਦੋ ਹਜ਼ਾਰ ਅੱਠ ਹੁੰਦਾ ਹੈ। ਬਸੰਤ ਸਿੰਘ ਦੇ ਭਰਾ ਕੁਲਵੰਤ ਸਿੰਘ ਨੂੰ ਫੋਨ ਆਉਂਦਾ ਹੈ ਕਿ ਦਸ ਕਰੋੜ ਦਿਓ, ਨਹੀਂ ਤਾਂ ਬੰਦੇ ਮਾਰ ਦਿਆਂਗੇ। ਪੁਲਿਸ ਨੂੰ ਇਹ ਇਨਫੋਰਮੇਸ਼ਨ ਦੇ ਦਿੱਤੀ ਜਾਂਦੀ ਹੈ ਤੇ ਪੁਲਿਸ ਬਿਨਾਂ ਸਮਾਂ ਗਵਾਏ ਇਸ ਤੇ ਕੰਮ ਕਰਦੀ ਹੈ। ਪੁਲਿਸ ਜਦੋਂ ਉਸ ਨੰਬਰ ਦੀ ਜਾਂਚ ਕਰਦੀ ਹੈ ਜਿਸ ਤੋਂ ਫੋਨ ਆਇਆ ਹੁੰਦਾ ਹੈ ਰੈਂਸਮ ਲਈ, ਤਾਂ ਪਤਾ ਲੱਗਦਾ ਹੈ ਕਿ ਇਹ ਨੰਬਰ ਤਾਂ ਬਸੰਤ ਸਿੰਘ ਦਾ ਹੀ ਹੈ। ਹੁਣ ਕਿਡਨੈਪਰਸ ਦਾ ਕੋਈ ਦੂਜਾ ਫੋਨ ਵੀ ਨਹੀਂ ਆ ਰਿਹਾ ਸੀ, ਜਿੱਥੋਂ ਪੁਲਿਸ ਦੀ ਸੈਂਸ ਕੰਮ ਕਰਦੀ ਹੈ ਕਿ ਇਹ ਤਾਂ ਪੈਸੇ ਨਹੀਂ ਭਾਲਦੇ, ਇਹ ਮਾਰ ਦੇਣਗੇ ਉਹਨਾਂ ਨੂੰ। ਪੁਲਿਸ ਦਾ ਅੰਦਾਜ਼ਾ ਉਦੋਂ ਸਹੀ ਹੁੰਦਾ ਹੈ ਜਦੋਂ ਤੇਈ ਸਤੰਬਰ ਦੋ ਹਜ਼ਾਰ ਅੱਠ ਨੂੰ ਪੁਲਿਸ ਸਟੇਸ਼ਨ ਧਰਮਕੋਟ ਸਦਰ ਡਿਸਟ੍ਰਿਕਟ ਮੋਗਾ ਨੂੰ ਨਹਿਰ 'ਚ ਬਸੰਤ ਸਿੰਘ ਦੀ ਲਾਸ਼ ਮਿਲਦੀ ਹੈ। ਮ੍ਰਿਤਕ ਦੇਹ ਤੇ ਤੇਜ਼ਧਾਰ ਹਥਿਆਰ ਨਾਲ ਕੀਤੇ ਵਾਰਾਂ ਦੇ ਨਿਸ਼ਾਨ ਹੁੰਦੇ ਆ। ਪੁਲਿਸ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਦੀ ਹੈ। ਉਧਰ Finland ਬੈਠੀ Jatinder Pal Kaur ਨੂੰ ਵੀ ਇਸ ਬਾਬਤ ਇਨਫੋਰਮ ਕਰ ਦਿੱਤਾ ਜਾਂਦਾ ਹੈ। ਹੁਣ ਪੁਲਿਸ ਇਨਵੈਸਟੀਗੇਸ਼ਨ ਜਾਰੀ ਹੁੰਦੀ ਹੈ। ਪੰਦਰਾਂ ਸਤੰਬਰ ਦੋ ਹਜ਼ਾਰ ਅੱਠ ਨੂੰ ਬਸੰਤ ਸਿੰਘ Punjab ਆਇਆ ਹੁੰਦਾ ਹੈ। ਉਸ ਤੋਂ ਬਾਅਦ ਬਤੌਰ ਡਰਾਈਵਰ ਬੱਬੀ ਲਗਾਤਾਰ ਉਸ ਦੇ ਨਾਲ ਹੁੰਦਾ ਹੈ।
ਉੱਨੀ ਸਤੰਬਰ ਨੂੰ ਬੱਬੀ ਤੇ ਬਸੰਤ ਸਿੰਘ ਦੋਵੇਂ jagraon Ludhiana ਜੀਟੀ ਰੋਡ ਤੇ ਢਾਬੇ ਤੇ ਖਾਣਾ ਖਾਂਦੇ ਨੇ ਤੇ ਸ਼ਰਾਬ ਵੀ ਪੀਂਦੇ ਨੇ। ਉਸ ਤੋਂ ਬਾਅਦ ਦੋਨੋਂ ਗੱਡੀ ਲੈ ਕੇ ਅੱਗੇ ਨੂੰ ਰਵਾਨਾ ਹੋ ਜਾਂਦੇ ਨੇ, ਪਰ ਪਿੱਛੇ ਇਹਨਾਂ ਦੇ ਤਿੰਨ ਬਾਈਕ ਸਵਾਰ ਲੱਗ ਜਾਂਦੇ ਨੇ। ਇਸ ਦੇ ਬਾਅਦ ਹੀ ਪਤਾ ਲੱਗਦਾ ਹੈ ਕਿ ਬਸੰਤ ਸਿੰਘ ਤੇ ਬੱਬੀ ਨੂੰ ਉਹਨਾਂ ਦੀ ਕਾਰ ਸਣੇ ਅਗਵਾ ਕਰ ਲਿਆ ਗਿਆ। ਪੁਲਿਸ ਛੇਤੀ ਨਾਲ ਬਾਈਕ ਦਾ ਨੰਬਰ ਪਤਾ ਕਰਦੀ ਹੈ ਤੇ ਉਸ ਦੇ ਸਵਾਰਾਂ ਤੱਕ ਪਹੁੰਚਦੀ ਹੈ। ਚੌਵੀ ਸਤੰਬਰ ਨੂੰ ਪ੍ਰਦੀਪ ਸਿੰਘ ਦੀਪਾ, ਗੁਰਮੀਤ ਸਿੰਘ ਜੀਤੋ ਤੇ ਹੰਸਦੀਪ ਨੂੰ ਫੜ ਲਿਆ ਜਾਂਦਾ ਹੈ। ਇਹ ਉਹੀ ਬਾਈਕ ਸਵਾਰ ਹੁੰਦੇ ਨੇ। ਹੁਣ ਇਹ ਮੂੰਹ ਖੋਲਦੇ ਨੇ ਤਾਂ ਦੱਸਦੇ ਨੇ ਕਿ ਬੱਬੀ ਨੇ ਆਹ ਸਭ ਕਰਾਇਆ। ਫਿਰ ਪੁਲਿਸ ਬੱਬੀ ਨੂੰ ਵੀ ਫੜ ਲੈਂਦੀ ਹੈ। ਹੁਣ ਅੱਗੇ ਦੀ ਕਹਾਣੀ ਸਾਰੀ ਇਹ ਦੱਸਦਾ ਹੈ ਕਿ ਮਾਸਟਰਮਾਈਂਡ ਮੈਂ ਨਹੀਂ, ਮਾਸੀ Jatinder Pal Kaur ਹੈ। ਦਰਅਸਲ ਜਤਿੰਦਰਪਾਲ ਦਾ ਖਿਆਲ ਇਹ ਹੁੰਦਾ ਹੈ ਕਿ ਉਹ ਆਪਣੇ ਘਰ ਵਾਲੇ ਬਸੰਤ ਸਿੰਘ ਨੂੰ ਹੈਂਡੀਕੈਪ ਕਰਾ ਦੇਗੀ ਤੇ ਫਿਰ ਬੱਬੀ ਨੂੰ ਉਸ ਦਾ ਡਰਾਈਵਰ ਬਣਾਉਣ ਦੇ ਬਹਾਨੇ ਆਪਣੇ ਕੋਲ ਰੱਖੇਗੀ, ਉਸ ਨੂੰ Finland ਲੈ ਜਾਏਗੀ। ਪਰ ਟ੍ਰਿਬਿਊਨ ਦੀ ਇੱਕ ਖਬਰ ਦੇ ਮੁਤਾਬਕ ਮਾਮਲਾ ਉਦੋਂ ਪੁੱਠਾ ਪੈ ਜਾਂਦਾ ਹੈ ਜਦੋਂ ਕਿਡਨੈਪਰਸ ਸ਼ਰਾਬ ਦੇ ਨਸ਼ੇ 'ਚ ਬਸੰਤ ਦਾ ਗਲਾ ਕੱਟ ਦਿੰਦੇ ਨੇ। ਆਪਣੇ ਘਰ ਵਾਲੇ ਦੇ ਸੰਸਕਾਰ ਤੇ ਆਈ ਜਤਿੰਦਰਪਾਲ ਕੌਰ ਪਹਿਲਾਂ ਤਾਂ ਅੰਡਰਗਰਾਉਂਡ ਹੋ ਜਾਂਦੀ ਹੈ, ਪਰ ਸ਼ਾਇਦ ਬਾਅਦ 'ਚ ਉਹਨੂੰ ਇਹ ਸਮਝ ਆ ਜਾਂਦਾ ਹੈ ਕਿ ਹੁਣ ਗੇਮ ਓਵਰ ਹੈ, ਸੋ ਖੁਦ ਨੂੰ ਸਰੈਂਡਰ ਕਰ ਦਿੰਦੀ ਹੈ। ਇਹ ਸਾਰੇ ਅੰਦਰ ਕਰ ਦਿੱਤੇ ਜਾਂਦੇ ਨੇ। ਗੁਨਾਹ ਦੀ ਸਜ਼ਾ ਤਾਂ ਠੀਕ, ਪਰ ਰਿਸ਼ਤਿਆਂ 'ਚ ਕਿਵੇਂ ਮਿਲਾਵਟ ਹੁੰਦੀ ਜਾਂਦੀ ਹੈ ਨਾ। ਅਸੀਂ ਸੋਚਦੇ ਹਾਂ ਕਿ ਇਹ ਅੱਜਕੱਲ੍ਹ ਦੇ ਬੱਚੇ ਹੀ ਕਰਦੇ ਨੇ ਸਿਰਫ। ਨਹੀਂ, ਮੇਰੇ ਕੋਲ ਇਦਾਂ ਇਦਾਂ ਦੇ ਕੇਸਿਸ ਨੇ ਜਿਸ 'ਚ ਨਾ ਉਮਰ ਦਾ ਲਿਹਾਜ਼ ਰਿਹਾ, ਨਾ ਰਿਸ਼ਤੇ ਦਾ ਤੇ ਨਾ ਹੀ ਰੱਬ ਦਾ। ਬਾਈ ਸਾਲ ਦਾ ਮੁੰਡਾ ਬੱਬੀ ਸ਼ਾਇਦ ਕੁਝ ਕਰ ਵੀ ਜਾਂਦਾ ਜ਼ਿੰਦਗੀ 'ਚ ਜੇ ਮਾਸੀ ਦੇ ਬਹਿਕਾਵੇ 'ਚ ਨਾ ਆਉਂਦਾ। ਤੇ ਉਹ ਮਾਸੀ ਜਿਹਨੇ ਨੌਂ ਸਾਲ ਆਪਣੇ ਪਿਆਰ ਦਾ ਇੰਤਜ਼ਾਰ ਕੀਤਾ, ਉਸੇ ਨੂੰ ਮਰਵਾਤਾ ਆਪਣੇ ਤੋਂ ਅੱਧੀ ਉਮਰ ਦੇ ਮੁੰਡੇ ਲਈ, ਜਾਂ ਕਹਿ ਲਓ ਕਿ ਉਸ ਹਵਸ ਲਈ ਜਿਸ ਨੂੰ ਇਹ ਮਾਸੀ ਨੇ ਪਹਿਲ ਦਿੱਤੀ। ਵਾਹਿਗੁਰੂ ਇਸਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ਼।